ਇਸ ਵੇਲੇ ਦੀ ਖਬਰ ਤੁਹਾਨੂੰ ਖਰੜ ਦੇ ਲਾਂਡਰਾਂ ਰੋਡ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਐਸਬੀਪੀ ਨਾਰਥ ਵੈਲੀ ਜੋ ਵੱਡੀ ਸੁਸਾਇਟੀ ਹੈ, ਉਸ ਦੇ ਇੱਕ ਫਲੈਟ ਦੇ ਵਿੱਚ ਸਿਲੰਡਰ ਫਟਿਆ, ਜਿਸ ਤੋਂ ਬਾਅਦ ਭਿਆਨਕ ਅੱਗ ਲੱਗੀ ਹੈ। ਸਵੇਰੇ 5 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਸਮਾਨ ਸੜ ਕੇ ਸਵਾਹ ਹੋ ਗਿਆ। ਘਰ ਦੇ ਮੈਂਬਰ ਸਵੇਰੇ ਗੁਰੂ ਘਰ ਗਏ ਹੋਏ ਸੀ, ਪਰ ਪਿੱਛੇ ਤੋਂ ਇਹ ਬਲਾਸਟ ਹੋ ਗਿਆ, ਜਿਸ ਤੋਂ ਬਾਅਦ ਜਾ ਕੇ ਪੂਰੀ ਸੁਸਾਇਟੀ ਦੇ ਵਿੱਚ ਹਫੜਾ ਦਫੜੀ ਮਚ ਗਈ। ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਮੌਕੇ ਭਾਵੇਂ ਕਿਸੇ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪੂਰਾ ਫਲੈਟ ਸੜ ਕੇ ਸਵਾਹ ਹੋ ਗਿਆ। ਪੂਰਾ ਸਮਾਨ ਜਿਹੜਾ ਉਹਨਾਂ ਵੱਲੋਂ ਬੜੇ ਮਹਿੰਗੇ ਤਰੀਕੇ ਦੇ ਨਾਲ ਆਪਣੇ ਘਰ ਦੇ ਸਮਾਨ ਖਰੀਦਿਆ ਹੋਇਆ ਸੀ, ਉਹ ਸਮਾਨ ਪੂਰਾ ਸੜ ਕੇ ਸਵਾਹ ਹੋ ਗਿਆ। ਅਜੇ ਤੱਕ ਅੱਗ ਲੱਗਣ ਦੇ ਕਾਰਨ ਪੁਖਤਾ ਨਹੀਂ ਪਤਾ ਲੱਗ ਰਹੇ, ਪਰ ਕਿਤੇ ਨਾ ਕਿਤੇ ਵੱਡੇ ਸਵਾਲ ਨੇ ਕਿ ਆਖਰ ਇੰਨੀ ਵੱਡੀ ਸੁਸਾਇਟੀ ਦੇ ਵਿੱਚ ਕੋਈ ਫਾਇਰ ਸਿਲੰਡਰ ਜਾਂ ਫਿਰ ਕੋਈ ਹੋਰ ਤਰੀਕੇ ਦਾ ਇੰਤਜ਼ਾਮ ਕਿਉਂ ਨਹੀਂ, ਕਿ ਸਿਲੰਡਰ ਫਟਣ ਦਾ ਆਖਰ ਕਾਰਨ ਕੀ ਹੈ? ਤਾਂ ਇਸ ਨੂੰ ਲੈ ਕੇ ਭੁੱਬਾਂ ਮਾਰ ਕੇ ਜੋ ਫਲੈਟ ਮਾਲਕ ਹੈ ਰੋ ਰਿਹਾ ਹੈ। ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਉਹਨਾਂ ਦੀ ਜਾਨ ਦਾ ਬਚਾਅ ਹੋ ਗਿਆ, ਭਾਵੇਂ ਕਿ ਉਹਨਾਂ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਨਾਰਥ ਵੈਲੀ ਖਰੜ ਲਾਂਡਰਾਂ ਰੋਡ ਦੇ ਉੱਤੇ ਵੱਡੀ ਸੁਸਾਇਟੀ ਹੈ, ਕਾਫੀ ਫਲੈਟ ਇਸ ਸੁਸਾਇਟੀ ਦੇ ਵਿੱਚ ਨੇ, ਜਿੱਥੇ ਕਿ ਕਾਫੀ ਵਾਰ ਲੋਕਾਂ ਵੱਲੋਂ ਦੱਸਿਆ ਰਿਹਾ ਕਿ ਬਿਲਡਰ ਨੂੰ ਵੀ ਕਈ ਸੁਵਿਧਾ ਲਈ ਅਪੀਲ ਕੀਤੀ ਸੀ, ਪਰ ਅਜੇ ਤੱਕ ਉਹ ਸੁਸਾਇਟੀ ਦੇ ਵਿੱਚ ਉਸ ਤਰੀਕੇ ਸੁਵਿਧਾ ਨਹੀਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੇ ਹਾਦਸੇ ਜਿਹੜੇ ਲਗਾਤਾਰ ਵਾਪਰ ਰਹੇ ਨੇ। ਇਸ ਮੌਕੇ ਤਸਵੀਰਾਂ ਤੁਸੀਂ ਦੇਖੋ ਕਿੰਨੀਆਂ ਭਿਆਨਕ ਨੇ। ਪੂਰਾ ਬਲਾਸਟ ਦੇ ਵਿੱਚ ਇਹ ਲੱਗ ਰਿਹਾ ਸੀ ਕਿ ਪਤਾ ਨਹੀਂ ਕਿਹੜਾ ਧਮਾਕਾ ਇਸ ਜਗ੍ਹਾ ਉੱਤੇ ਹੋ ਗਿਆ, ਜਿਸ ਤੋਂ ਬਾਅਦ ਅੱਗ ਦੇ ਭਾਂਬੜ ਮਚ ਗਏ। ਇਸ ਮੌਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਪਹੁੰਚੀਆਂ ਤੇ ਪੁਲਿਸ ਦੀਆਂ ਟੀਮਾਂ ਵੀ ਪਹੁੰਚੀਆਂ ਨੇ। ਇਸ ਮੌਕੇ ਸੁਸਾਇਟੀ ਦੇ ਲੋਕਾਂ ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ।
समझ सकते हैं, सब कोई समझ रहा है।
ਕੋਈ ਨਹੀਂ, ਕਰਦੇ ਆਂ ਆਪਾਂ ਤੇਰਾ ਜੋ ਵੀ ਤੇਰਾ ਨੁਕਸਾਨ ਹੋਇਆ, ਚਲੋ ਪੂਰਾ ਤਾਂ ਨਹੀਂ ਕਰ ਸਕਦੇ, ਬਾਕੀ ਜਿੰਨਾ ਹੋ ਸਕਦਾ ਤੇਰੀ ਆਪਾਂ ਹੈਲਪ ਕਰਦੇ ਆਂ ਤੇ ਹੋਰਨਾਂ ਨੂੰ ਵੀ ਆਪਾਂ ਰਿਕੁਐਸਟ ਕਰਦੇ ਆਂ, ਠੀਕ ਹੈ?
करना तो चाहिए।
ਵੀਡੀਓ ਬਣਾ ਰਿਹਾ ਮੈਂ, ਠੀਕ ਹੈ? ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਵੇਰਕਾ ਤੇ ਇਹ ਵੀਰ ਸਾਡਾ ਭੁਪਿੰਦਰ ਸਿੰਘ, ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਸਵੇਰੇ ਅੱਗ ਲੱਗੀ ਹੈ ਤੇ ਉਹ ਜੋਤ ਕਰਕੇ, ਜੋਤ ਇਹਨਾਂ ਲਾਈ ਸੀ, ਆਪ ਗੁਰਦੁਆਰਾ ਸਾਹਿਬ ਗਏ ਹੋਏ ਸੀ ਤੇ ਚਲੋ ਇੰਨਾ ਬਚਾਅ ਹੋ ਗਿਆ ਵੀ ਜਲਦੀ ਟਾਈਮ ਸਿਰ ਘਰ ਆ ਗਏ। ਬਾਕੀ ਵੀਡੀਓ ਤੁਸੀਂ ਪਹਿਲਾਂ ਵੇਖ ਹੀ ਲਈ, ਜਿਹੜੀ ਬਲਾਸਟ ਹੋਈ ਉਹਦੀ ਵੀ ਵੇਖ ਲਈ ਹੈ, ਜਿਹੜੀ ਮੈਂ ਘਰ ਦੀ ਪਾਈ ਹੈ, ਘਰ ਦਾ ਜਿੰਨਾ ਵੀ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ। ਬਾਥਰੂਮ ਦਾ ਵੀ, ਬਾਥਰੂਮ ਦਾ ਗੀਜ਼ਰ ਵਗੈਰਾ ਉਹ ਵੀ ਉੱਡ ਗਿਆ। ਪੱਖੇ ਪੁੱਖੇ ਚਲੋ ਉਹਨਾਂ ਦਾ ਤੇ ਕੀ ਰਹਿਣਾ, ਮਤਲਬ ਕਿ ਤਕਰੀਬਨ ਸਾਰਾ ਹੀ ਜਿਹੜਾ ਸੜ ਕੇ ਸੁਆਹ ਹੋ ਗਿਆ। ਤੇ ਬਾਕੀ ਜ਼ਿਆਦਾ ਕੁਝ ਨਾ ਬੋਲਦਾ ਮੈਂ ਸਾਰੀ ਸੁਸਾਇਟੀ ਨੂੰ, ਖਾਸ ਕਰਕੇ ਆਪਣੀ ਨਾਰਥ ਵੈਲੀ ਦੀ ਸੁਸਾਇਟੀ ਨੂੰ ਰਿਕੁਐਸਟ ਕਰਾਂਗਾ ਵੀ ਸਾਡੇ 100 ਮਤਭੇਦ ਹੋ ਸਕਦੇ ਆ, ਠੀਕ ਹੈ ਕਿ ਨਹੀਂ? ਤੇ ਆਪਾਂ ਇਹਨਾਂ ਵਿਚਾਰਾਂ ਤੋਂ, ਅੱਜ ਆਪਾਂ ਇਹਨਾਂ ਮਤਭੇਦ ਤੋਂ ਹਟ ਕੇ, ਉੱਪਰ ਉੱਠ ਕੇ ਤੇ ਆਪਾਂ ਇਹਦੇ ਵੀਰ ਦੀ ਮਦਦ ਕਰਨੀ ਹੈ, ਠੀਕ ਹੈ ਕਿ ਨਹੀਂ? ਤੇ ਮਦਦ ਕਰਨੀ ਆਪਾਂ ਕਿਉਂ, ਇਸ ਕਰਕੇ ਮਦਦ ਕਰਨੀ ਆਪਾਂ ਵੀ ਜ਼ਰੂਰਤਮੰਦ ਬੰਦਾ, ਠੀਕ ਹੈ, ਜ਼ਰੂਰਤਮੰਦ ਬੰਦਾ ਔਰ ਇਹਦੀ ਅਸੀਂ ਮਦਦ ਕਰਨੀ ਹੈ ਔਰ ਦਿਲ ਖੋਲ ਕੇ ਕਰਨੀ ਹੈ, ਕੋਈ ਫਰਕ ਨਹੀਂ ਪੈਂਦਾ ਵਾ। ਬਾਕੀ ਇਹ ਜਿਹੜੀ ਮੈਂ ਵੀਡੀਓ ਬਣਾ ਰਿਹਾ ਔਰ ਕੁਝ ਲੋਕ ਜਿਹੜੇ ਸੋਚਣਗੇ ਵੀ ਵੀਡੀਓ ਵੇਰਕੇ ਨੇ ਪਾਈ ਹੈ, ਇਦਾਂ ਕੀਤਾ, ਉਦਾਂ ਕੀਤਾ, ਇਹ ਸਿਰਫ ਇਸ ਕਰਕੇ ਵੀਡੀਓ ਬਣਾਇਆ ਕਿ ਵੀਰ ਨੂੰ ਲੋੜ ਹੈ ਇਸ ਟਾਈਮ। ਜੇ ਅਸੀਂ ਸੁਸਾਇਟੀ ਦੇ ਮੈਂਬਰ ਹੋ ਕੇ ਅਗਰ ਇਸ ਵੀਰ ਦੀ ਮਦਦ ਨਹੀਂ ਨਾ ਕਰਾਂਗੇ ਤਾਂ ਸਾਡੇ ਉੱਤੇ ਲੱਖ ਦੀ ਲਾਹਨਤ ਹੈ। ਤੇ ਮੇਰੇ ਵੱਲੋਂ ਪਰਸਨਲ, ਮੇਰੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਵੇਰਕਾ ਪਰਿਵਾਰ ਵੱਲੋਂ ਮੈਂ ਦੀ ਭੁਪਿੰਦਰ ਸਿੰਘ ਦੀ ਮਦਦ ਆਪਣੇ ਵੱਲੋਂ 5000 ਦੀ ਕਰ ਰਿਹਾ ਤੇ ਜਿੰਨੀ ਹੋ ਸਕੇ ਤੇ ਸਾਰੀ ਸੁਸਾਇਟੀ ਨੂੰ ਰਿਕੁਐਸਟ ਆ, ਹੱਥ ਜੋੜ ਕੇ ਬੰਨ ਕੇ, ਕਿਤੇ ਨਹੀਂ ਕੁਝ ਘਟ ਜਾਣਾ, ਠੀਕ ਹੈ ਕਿ ਨਹੀਂ? ਇਹਨੇ ਕੋਈ ਮਹਿਲ ਨਹੀਂ ਪਾ ਲੈਣਾ। ਔਰ ਪੁੱਤ ਮਾਰੀ ਅੰਦਰ ਕੈਮਰਾ ਮਾਰ ਕੇ, ਇੱਕ ਮਿੰਟ ਰੁਕ ਜਾ, ਅੰਦਰ ਮਾਰਿਆ ਫੇਰ ਦਿਖਾਣੀ, ਠੀਕ ਹੈ। ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਤੇ ਹੈ ਇਹ ਵਿਹਲਾ ਹੀ ਹੈ, ਦੁਕਾਨਦਾਰੀ ਕਰਦਾ, ਛੋਟੀ ਮੋਟੀ ਕਰਦਾ ਵਾ, ਕੋਈ ਐਡਾ ਵੱਡਾ ਇਹਦਾ ਕਾਰੋਬਾਰ ਨਹੀਂ ਹੈਗਾ। ਤੇ ਮੇਰੀ ਫੇਰ ਹੱਥ ਜੋੜ ਕੇ ਬੰਨ ਕੇ ਰਿਕੁਐਸਟ ਆ ਵੀ ਇਸ ਵੀਰ ਦੀ ਮਦਦ ਕੀਤੀ। ਮੈਂ ਆਪਣੇ ਵੱਲੋਂ 5000 ਦੀ ਜਿਹੜੀ ਮਦਦ ਨਹੀਂ ਕਹਿ ਸਕਦਾ ਤੇ ਆਪਣੇ ਵੱਲੋਂ ਇੱਕ ਨਿਮਾਣੇ ਜਿਹੇ ਵੱਲੋਂ ਇੱਕ ਛੋਟੀ ਜਿਹੀ ਜਿਹੜੀ ਸਹਾਇਤਾ ਉਹ ਮੈਂ ਕਰ ਰਿਹਾ ਭਰਾ ਨੂੰ। ਠੀਕ ਹੈ।
ਸਰ, ਇੱਥੇ ਕੋਈ ਸਿਲੰਡਰ ਫਟਿਆ ਜੀ?
ਹਾਂਜੀ, ਅੱਗ ਲੱਗਣ ਨਾਲ ਜੀ ਸਿਲੰਡਰ ਫਟਿਆ ਸੀਗਾ ਜੀ ਤੇ ਉਸ ਦੌਰਾਨ ਜਿਹੜੇ ਦੋ ਵਿਅਕਤੀ ਅੱਗ ਬੁਝਾ ਰਹੇ ਸੀ, ਉਹਨਾਂ ਦੇ ਸਾੜ ਪੈ ਗਿਆ ਸੀ ਥੋੜਾ ਜਿਹਾ ਤੇ ਉਸ ਤੋਂ ਬਾਅਦ ਉਹ ਹਸਪੀਟਲ ਐਡਮਿਟ ਹੋਣ ਚਲੇ ਗਏ। ਅਸੀਂ ਇਮੀਡੀਏਟ ਉੱਪਰ ਆਏ, ਫਾਇਰ ਬ੍ਰਿਗੇਡ ਨੂੰ ਨਾਲ ਲੈ ਕੇ ਅੱਗ ਤੇ ਕਾਬੂ ਪਾਇਆ ਜੀ।
ਪਤਾ ਲੱਗਿਆ ਕਿਵੇਂ ਅੱਗ ਲੱਗੀ?
ਇਸ ਬਾਰੇ ਸਰ ਖੁਲਾਸਾ ਜਿਹੜਾ ਹੈ ਮਾਲਕ ਕਰਨਗੇ ਜੀ।
ਕਿੰਨੇ ਬੰਦੇ ਰਹਿੰਦੇ ਸੀ ਇੱਥੇ, ਕੁਛ ਆਈਡੀਆ?
ਨਹੀਂ ਸਰ, ਉਹ ਸਭ ਨੀਚੇ ਹੀ ਸੀਗੇ। ਜਿਹੜੇ ਅੱਗ ਬੁਝਾਉਣ ਵਾਲੇ ਸੀ ਉਹ ਹੁਣੇ ਇੱਥੇ ਨੀਚੇ ਗਏ ਜੀ।
ਉਹ ਅੱਗ ਬੁਝਾਉਣ ਵਾਲੇ ਵੀ ਇੱਥੇ ਹੀ ਰਹਿੰਦੇ ਸੀ ਜਾਂ ਨੀਚੇ ਸੀ?
ਉਹ ਇਹਨਾਂ ਦੇ ਪੜੋਸੀ ਹੋਣੇ ਜੀ।
ਅੱਗ ਲੱਗਣ ਦੀ ਵਜ੍ਹਾ ਕੋਈ ਪਤਾ ਲੱਗੀ?
ਵਜ੍ਹਾ ਨਹੀਂ ਪਤਾ ਲੱਗੀ ਜੀ।